ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਨਾਮੀ ਰਾਜਨੇਤਾ ਮੁਖਤਾਰ ਅੰਸਾਰੀ ਦੀ ਬੀਤੀ ਰਾਤ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਤਾਂ ਦੇਖਿਆ ਜਾ ਸਕਦਾ ਸੀ ਕਿ ਮੁਖਤਾਰ ਅੰਸਾਰੀ ਦੀ ਹਾਲਤ ਜਿਹੜੀ ਹੈ ਕਾਫੀ ਜ਼ਿਆਦਾ ਵਿਗੜਦੀ ਹੈ, ਜਿਸ ਵੇਲੇ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ, ਜਿਸ ਦੇ ਮਗਰੋਂ ਉਹਨਾਂ ਨੂੰ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ। ਪਰ ਜਿਹੜੇ ਮੁਖਤਾਰ ਅੰਸਾਰੀ ਸੀ, ਉਹਨਾਂ ਦੇ ਵੱਲੋਂ ਦਮ ਤੋੜ ਦਿੱਤਾ ਗਿਆ, ਜਿਸ ਦੇ ਮਗਰੋਂ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਤਾਂ ਦੇਖਿਆ ਜਾ ਸਕਦਾ ਸੀ ਕਿ ਕਿਸੇ ਸਮੇਂ ਦੇ ਵਿੱਚ ਅਪਰਾਧ ਜਗਤ ਨੂੰ ਛੱਡ ਕੇ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ ਇਹਨਾਂ ਦੇ ਵੱਲੋਂ ਕਦਮ ਰੱਖਿਆ ਗਿਆ ਸੀ। ਨਾਮੀ ਰਾਜਨੇਤਾ ਸੀ ਮੁਖਤਾਰ ਅੰਸਾਰੀ। ਬੀਤੀ ਰਾਤ ਦਿਲ ਦਾ ਦੌਰਾ ਪਿਆ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ। ਸਿਹਤ ਵਿਗੜਦੀ ਹੈ ਤੇ ਉਹਨਾਂ ਨੂੰ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਮੰਗਲਵਾਰ ਨੂੰ ਛੁੱਟੀ ਤੋਂ ਬਾਅਦ ਯੂਪੀ ਦੇ ਮੈਡੀਕਲ ਕਾਲਜ ਤੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ, ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਤਾਂ ਦੇਖਿਆ ਜਾ ਸਕਦਾ ਸੀ ਕਿ ਉਹਨਾਂ ਦੇ ਪੇਟ ਦੇ ਵਿੱਚ ਵੀ ਕਾਫੀ ਜ਼ਿਆਦਾ ਦਰਦ ਉੱਠ ਰਹੀ ਸੀ। ਇਹ ਗੱਲ ਉਹਨਾਂ ਦੇ ਵਕੀਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਬੋਲਣ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਸੀ। ਤਾਂ ਦੇਖਿਆ ਜਾ ਸਕਦਾ ਸੀ ਕਿ ਬੀਤੀ ਰਾਤ ਦਿਲ ਦਾ ਦੌਰਾ ਪਿਆ ਤਾਂ ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਤਾਂ ਕਾਫੀ ਜ਼ਿਆਦਾ ਲੋਕ ਇਸ ਵੇਲੇ ਉਹਨਾਂ ਦੇ ਜੱਦੀ ਘਰ ਦੇ ਵਿੱਚ ਵੀ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਪਹੁੰਚੇ ਨੇ। ਦੇਖਿਆ ਜਾ ਸਕਦਾ ਸੀ ਕਿ ਮੁਖਤਾਰ ਅੰਸਾਰੀ ਜਿਹੜੇ ਕਿ ਕਿਸੇ ਵੇਲੇ ਅਪਰਾਧ ਜਗਤ ਦੇ ਵਿੱਚ ਸੀ, ਉਹਨਾਂ ਦੇ ਵੱਲੋਂ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਗਿਆ ਤਾਂ ਪੰਜ ਵਾਰ ਐਮਐਲਏ ਰਹੇ। ਤਾਂ ਇਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਦੋ ਵਾਰ ਬਸਪਾ ਦੀ ਟਿਕਟ ਤੇ ਉਹਨਾਂ ਦੇ ਵੱਲੋਂ ਚੋਣ ਜਿੱਤੀ ਗਈ ਸੀ। ਇਸ ਦੇ ਨਾਲ ਹੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਵਾਰ ਅਸੈਂਬਲੀ ਚੋਣਾਂ ਜਿਹੜੀਆਂ ਨੇ ਲੜੀਆਂ ਗਈਆਂ ਸੀ। ਤਾਂ ਜਿਸ ਹਸਪਤਾਲ ਦੇ ਵਿੱਚ ਉਹ ਬੀਤੀ ਰਾਤ ਸੀ, ਉਸ ਹਸਪਤਾਲ ਦੇ ਬਾਹਰ ਸੁਰੱਖਿਆ ਜਿਹੜੀ ਇਸ ਵੇਲੇ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਇਹ ਵੀ ਤੁਹਾਨੂੰ ਖਾਸ ਤੌਰ ਤੇ ਦੱਸ ਦਈਏ ਕਿ ਮੁਖਤਾਰ ਅੰਸਾਰੀ ਦੇ ਜੋ ਚਾਚਾ ਸੀ ਹਾਮਿਦ ਅੰਸਾਰੀ, ਕਾਫੀ ਲੰਮੇ ਸਮੇਂ ਦੇ ਲਈ ਉਹ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਦੇ ਉੱਪਰ ਦੇਖੇ ਜਾ ਸਕਦੇ ਸੀ। ਲੰਮੇ ਸਮੇਂ ਦੇ ਲਈ ਉਹਨਾਂ ਦੇ ਵੱਲੋਂ ਵਾਈਸ ਪ੍ਰੈਜ਼ੀਡੈਂਟ ਦੇ ਵਜੋਂ ਕੰਮ ਕੀਤਾ ਗਿਆ ਸੀ। ਤਾਂ ਮੁਖਤਾਰ ਅੰਸਾਰੀ ਜਿਹੜੇ ਕਿ ਇੱਕ ਨਾਮੀ ਰਾਜਨੇਤਾ ਨੇ, ਬੀਤੀ ਰਾਤ ਉਹਨਾਂ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋਈ। ਹਾਲਤ ਕਾਫੀ ਜ਼ਿਆਦਾ ਵਿਗੜਦੀ ਹੈ ਤੇ ਹੁਣ ਦੇਖਿਆ ਜਾ ਸਕਦਾ ਹੈ ਕਿ ਮੈਡੀਕਲ ਕਾਲਜ ਜਿਸ ਦੇ ਵਿੱਚ ਉਹਨਾਂ ਨੂੰ ਬੀਤੀ ਰਾਤ ਦਾਖਲ ਕੀਤਾ ਗਿਆ ਸੀ, ਉਸ ਦੇ ਬਾਹਰ ਪੈਰਾ ਮਿਲਟਰੀ ਫੋਰਸ ਜਿਹੜੀ ਹੈ ਤੈਨਾਤ ਕਰ ਦਿੱਤੀ ਗਈ ਹੈ। ਉਹਨਾਂ ਦੇ ਜੱਦੀ ਘਰ ਦੇ ਵਿੱਚ ਲੋਕ ਵੀ ਜਿਹੜੇ ਨੇ ਇਕੱਠੇ ਹੋ ਚੁੱਕੇ ਨੇ। ਇਸ ਦੇ ਨਾਲ ਹੀ ਘਰ ਦੇ ਕੋਲ ਵੀ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਹੈ। ਯੂਪੀ ਦੇ ਵਿੱਚ ਮਊ, ਬਾਂਦਾ, ਇਸ ਦੇ ਨਾਲ ਹੀ ਗਾਜ਼ੀਪੁਰ ਦੇ ਵਿੱਚ ਪੁਲਿਸ ਦੇ ਵੱਲੋਂ ਧਾਰਾ ਇੱਕ ਸੌ ਚੁਤਾਲੀ ਜਿਹੜੀ ਹੈ ਫਿਲਹਾਲ ਦੇ ਲਈ ਲਗਾ ਦਿੱਤੀ ਗਈ ਹੈ, ਕਿਉਂਕਿ ਨਾਮੀ ਰਾਜਨੇਤਾ ਸੀ ਮੁਖਤਾਰ ਅੰਸਾਰੀ, ਬੀਤੀ ਰਾਤ ਦਿਲ ਦਾ ਦੌਰਾ ਪੈਂਦਾ ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਇਸ
अंदर चल रहा है, जो डॉक्यूमेंट्स प्रक्रिया होती है वो प्रक्रिया हो रही है, डॉक्टर पैनल बन रहा है, बहुत जल्दी शुरू हो जाएगा। ठीक है, कुछ कागज बचे थे जो साइन होने थे वो हम साइन करवाने आए थे। ठीक है, और जैसे जन जानकारी आती है हम आपको जानकारी देंगे।
मजिस्ट्रेट अंदर मौजूद है?
जी जी, अभी मैं अंदर नहीं गया, मुझको जानकारी नहीं अंदर कौन।
कहाँ लेके जाओगे? यहाँ से सीधे कहाँ लेके जाओगे?
जहाँ प्रशासन कहेगा वहाँ लेके जाना पड़ेगा ना।
गाजीपुर।
अब ये तो नहीं मैं बता सकता। जी।
कितने लोग इस गाड़ी में रहेंगे? मनोज, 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 कितने लोग इस गाड़ी में रहेंगे तुम्हारे साथ?
मनोज कुमार। जी जी जी। अब ये तो प्रशासन तय करेगा ना कितने लोग बैठेंगे। मैं तो मैं तो हाँ हाँ, चार लोग बैठ सकते हैं बस।
क्या परिवार के लोग भी बैठते हैं ना बॉडी साहब, यानी परिवार के लोग रहेंगे, उम्र रहेंगे इसमें?
फाइव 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 सीटर रहती है ये। जी।
रूट बताया किस रूट से ले जा रहे हैं?
नहीं तो वो प्रशासन तय करेगी ना, हमारे आगे पीछे चलेगी ना, हम तो बीच में रहेंगे।
आपको कब बताया गया? आपको कब बताया गया?
हमको तो जी। अरे अरे अभी आधा घंटे पहले।
आपको भैया कब बताया गया?
जी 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 जी। मनोज कुमार। हाँ हाँ, मुख्तार अंसारी जी को लेके जाना है। अब ये तो प्रशासन तय करेगा कि कहाँ लेके जाएंगे।
अंदर चल रहा है, जो डॉक्यूमेंट्स प्रक्रिया होती है वो प्रक्रिया हो रही है, डॉक्टर पैनल बन रहा है, बहुत जल्दी शुरू हो जाएगा। ठीक है, कुछ कागज बचे थे जो साइन होने थे वो हम साइन करवाने आए थे। ठीक है, और जैसे जन जानकारी आती है हम आपको जानकारी देंगे।
मजिस्ट्रेट अंदर मौजूद है?
जी जी, अभी मैं अंदर नहीं गया, मुझको जानकारी नहीं अंदर कौन।
कहाँ लेके जाओगे? यहाँ से सीधे कहाँ लेके जाओगे?
जहाँ प्रशासन कहेगा वहाँ लेके जाना पड़ेगा ना।
गाजीपुर।
अब ये तो नहीं मैं बता सकता। जी।
कितने लोग इस गाड़ी में रहेंगे? मनोज, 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 कितने लोग इस गाड़ी में रहेंगे तुम्हारे साथ?
मनोज कुमार। जी जी जी। अब ये तो प्रशासन तय करेगा ना कितने लोग बैठेंगे। मैं तो मैं तो हाँ हाँ, चार लोग बैठ सकते हैं बस।
क्या परिवार के लोग भी बैठते हैं ना बॉडी साहब, यानी परिवार के लोग रहेंगे, उम्र रहेंगे इसमें?
फाइव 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 सीटर रहती है।